ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਡਿਪਟੀ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ।
ਚਲੋ ਵਧੀਆ ਜੀਤਾ ਜੀ। ਤੇ ਦੋ ਤਿੰਨ ਦਿਨ ਆਏ ਨਹੀਂ, ਨਕਸ਼ਾ ਹੀ ਬਦਲਦਾ ਜੀ ਮਗਰੋਂ।
ਨਕਸ਼ਾ ਭਾਜੀ ਮੈਂ ਚਲੋ ਬਦਲ ਗਏ, ਲਾ ਗਏ ਪਏ ਹੋਏ
ਅੱਛਾ, ਆਹੋ ਚਲੋ ਲਾਉਣੇ ਵੀ ਚਾਹੀਦੇ ਆ।
ਆ, ਲਾਉਣੇ ਵੀ ਚਾਹੀਦੇ, ਕਮਾਈ ਦੇ ਕਾਹਦੇ ਵਾਸਤੇ ਆ।
ਹਾਂਜੀ ਹਾਂਜੀ ਹਾਂਜੀ, ਚਲੋ ਨਾਮ, ਹਾਂਜੀ ਹਾਂਜੀ, ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਹਾਂਜੀ, ਇਹਨਾਂ ਵਾਸਤੇ ਚਲੋ ਡਏ ਆ। ਨਾ ਭਾਜੀ ਡਿਪਟੀ, ਪਿੰਡ ਚੱਕ ਮਚੀਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
97819 84725।
ਠੀਕ ਹੈ ਜੀ।
ਇਹ ਭਾਜੀ ਆਪਣਾ ਲੋਪੋ ਵਿੱਚ ਆਉਣਾ ਪੈਂਦਾ ਜੀ, ਲਾਗੇ ਲੋਪੋ ਵਿੱਚ ਗਾਵਾਂ।
ਲਾਗੇ ਲੋਪੋ ਕੇ ਜਗਾਵਾਂ।
ਰਾਮ ਤੇ ਸਾਨੂੰ ਇੱਥੋਂ 9 ਕਿਲੋਮੀਟਰ ਆ, ਰਾਮ ਤੇ ਹਨੂੰਮਾਨ ਦਾ ਮੰਦਿਰ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਹੈ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ। ਤਾਜੀ ਸੂਈ ਜਾਪਦੀ ਵੀਰ ਜੀ ਇਹ?
ਇਹ ਭਾਜੀ ਕੱਲ੍ਹ ਦੀ ਸੂਈ ਜੇ 4 ਵਜੇ ਦੀ, ਕੱਲ੍ਹ ਦਿਨ ਦੀ 4 ਵਜੇ ਤੜਕੇ ਸੂਈ ਆ।
ਅੱਛਾ, ਕੱਲ੍ਹ ਦੀ ਸੂਈ ਆ। ਅੱਛਾ, ਠੀਕ ਹੈ।
ਹਾਂਜੀ, ਸੂਆ ਪਹਿਲਾ ਜੇ ਦਾ, ਮੂੰਹ ਛਿੱਗੀ ਜੀ, ਠੰਡੀ ਬੜੀ ਆ, ਥੋੜੀ ਜਿਹੀ ਭਾਜੀ ਔਲ ਕਰਦੀ ਆ, ਉਸ ਤਰ੍ਹਾਂ ਨਹੀਂ ਕੱਖ ਵੀ ਜਾਂਦੀ।
ਸੂਆ ਕਿੰਨਵਾਂ ਜੇ? ਪਹਿਲਾ ਹੀ ਸੂਆ। ਅੱਛਾ ਅੱਛਾ ਅੱਛਾ,
ਇੱਧਰ ਕੋ ਉਸ ਤਰ੍ਹਾਂ ਭਾਵੇਂ ਇਸ ਤਰ੍ਹਾਂ ਬੈਠੇ ਰਹੋ।
ਉਸ ਤਰ੍ਹਾਂ ਭਾਵੇਂ ਇਸ ਤਰ੍ਹਾਂ ਬਹਿ ਜਾਓ ਥੱਲੇ।
ਆ ਵੇਖੋ, ਜਦੋਂ ਮੰਨ ਲਓ ਚੋਣੀ ਆ ਨਾ ਭਾਜੀ, ਥੋੜੀ ਔਲ ਕਰਦੀ ਭਾਜੀ।
ਅੱਛਾ ਅੱਛਾ
ਉਹਨਾਂ ਨਾ ਇਹਨੂੰ ਛੜੀਆਂ ਛੜੀਆਂ ਨਹੀਂ ਬੰਨੀਆਂ, ਛੜੀਆਂ ਨਹੀਂ ਬੰਨ ਦਿੰਦੇ, ਉਹ ਨਹੀਂ ਬੰਨੀਆਂ ਤੇ ਬੰਗਾ ਨਹੀਂ ਪਾਉਂਦੀ।
ਅੱਛਾ, ਹਾਂਜੀ ਹਾਂਜੀ। ਅੱਛਾ,
ਇਸ ਤਰ੍ਹਾਂ ਮੰਨ ਲਓ ਥੋੜੀ ਜਿਹੀ ਔਲ ਕਰਦੀ। ਬਾਕੀ ਆਪਾਂ ਦੱਸ
ਚਲੋ ਇਹ ਆ ਕਿ ਜੇ ਸੂਈ ਨੂੰ ਜ਼ਿਆਦਾ ਦਿਨ ਨਹੀਂ ਹੋਏ ਹੁਣ ਤੇ ਜਿਸ ਤਰ੍ਹਾਂ ਕਿ ਗਜਾਲੂਗਾ ਇਹਨੇ ਗਿੱਜ ਜਾਣਾ ਵਾ।
ਮੰਨ ਲਓ ਇੱਕ ਅੱਧੀ ਚਵਾਈ ਹੋਈ। ਹਾਂ ਹਾਂ ਭਾਜੀ, ਤੇ ਕੱਲ ਰਾਤੀ ਆਪਣੇ ਕੋਲ ਆਈ ਆ ਤੇ 2 ਕਿਲੋ ਚੋਗ ਲੈਂਦੀ ਆ।
ਅੱਛਾ ਅੱਛਾ
ਅਜੇ ਬੌਲਾ ਆਈ ਆ, ਮਤਲਬ ਸਾਰੀ ਸਾਫ਼ ਨਹੀਂ ਕੀਤੀ ਵੈੜ।
ਅੱਛਾ, ਤੇ ਉਸ ਤਰ੍ਹਾਂ ਕਿੰਨਾ ਕੁ ਦੇਈ ਜਾਊਗੀ ਦੁੱਧ?
ਦੁੱਧ ਭਾਜੀ 8 ਕਿਲੋ ਚਵਾਈ ਜਾਊਗੀ, 7-8 ਕਿਲੋ ਤਾਂ ਨਹੀਂ ਮਾਰਦੀ।
ਠੀਕ ਹੈ ਜੀ, ਲਿਆ ਫਿਰ ਤੋਰੋ। ਹਾਂ, 7-8 ਕਿਲੋ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ,
ਠੀਕ ਹੈ ਜੀ, ਲੈ ਜਾ। ਤਾਜ਼ੀ ਫਰਸ਼ ਪਈ ਹੈ ਜਿਹੜੀ ਉਧਰ, ਅੱਜ ਇੱਧਰ ਹੀ ਫਿਰ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ।
ਉਸ ਤਰ੍ਹਾਂ ਭਾਜੀ ਠੰਡੀ ਆ, ਉਸ ਤਰ੍ਹਾਂ ਭਾਜੀ ਠੰਡੀ। ਇੱਧਰ ਦੇਖੋ, ਭਾਵੇਂ ਇੱਧਰ ਬਹਿ ਜਾਓ, ਕੋਈ ਪਰਵਾਹ ਹੀ ਨਹੀਂ ਆ, ਜਿੱਧਰ ਮਰਜ਼ੀ ਬਹਿ ਜਾਓ, ਬਸ ਥੋੜੀ ਜਿਹੀ ਕਰਦੀ ਆ।
ਠੀਕ ਹੈ, ਭਾਵੇਂ ਜਿੱਧਰ ਮਰਜ਼ੀ ਪੈ ਜਾਓ। ਤੇ ਥਣ ਵੀ ਇਹਦੇ ਦੇਖ ਸਕਦੇ ਜੇ, ਉਤਰਾ ਥਣ ਵੀ ਹੱਥ ਚ ਆਉਣ ਵਾਲਾ ਵਾ ਜਿਹੜਾ।
ਥਾਣ ਭਾਜੀ ਬੜੇ ਸੋਹਣੇ
ਤੇ ਬਾਕੀ ਚੋਣ ਲੱਗਿਆ ਥੋੜਾ ਜਿਹਾ ਕਹਿੰਦੇ ਕਰਦੀ ਆ ਕੋਈ।
ਭਾਜੀ। ਇਹ ਵੰਡ ਵੁੰਡ ਦਾ ਤੋੜਾ ਖਾ ਗਈ ਨਾ, ਜੇ 2-4 ਦਿਨ ਕਿਤੇ ਰੱਖ ਲੈਂਦੇ ਨਾ ਵੈੜ, ਰਾਤੀ ਜੇ ਆਈ ਆ, ਉਹ ਗਾਂ ਪਰਸੋਂ ਦੀ ਆਈ ਆ, ਫਿਰ ਭਾਜੀ ਆਪਾਂ ਤੇ ਇਹਦਾ ਭਾਵੇਂ 18-19 ਹਜ਼ਾਰ ਰੁਪਈਏ ਵੱਟ ਲੈਂਦੇ, ਕਿਉਂਕਿ ਵੈੜ ਜਾਤ ਪਾਵੇ।
ਹਾਂਜੀ ਹਾਂਜੀ, ਠੀਕ ਹੈ। ਅੱਛਾ,
ਇਹ ਭਾਜੀ ਦੂਜੀ ਆ, ਚੰਗੀ ਨਸਲ ਆ ਯਾਰ, ਤੁਹਾਨੂੰ ਪਤਾ। ਬਾਕੀ ਸਿੰਘ ਆ ਥੋੜੇ ਥੋੜੇ।
ਠੀਕ ਹੈ।
ਬਾਕੀ ਭਾਜੀ ਵਲੈਤਨ ਗਾਂ ਆ।
ਅੱਛਾ, ਠੀਕ ਹੈ।
ਹਾਂਜੀ, ਵਲੈਤਨ ਆ। ਇੱਧਰ ਭਾਵੇਂ ਇੱਧਰ ਦੀ ਬਹਿ ਜਾਓ, ਕੋਈ ਗੱਲ ਨਹੀਂ।
ਤੇ ਮੁੱਲ ਦੱਸੀਏ ਫਿਰ ਇਹਦਾ ਆਪਾਂ
ਮੁੱਲ ਭਾਜੀ ਨਿਗਾਹ ਜਿਹਾ ਕਰਨਾ ਇਹਦਾ 14,000 ਰੁਪਈਆ, 14,000 ਛੋੜ ਹੀ ਹੋਣੀ ਜੀ, ਛੋੜ ਹੀ ਹੋਣੀ।
ਕਿੰਨਾ? 14,000। ਅੱਛਾ
ਬੌਲਾ ਹੀ ਹੈ 4-5 ਕਿਲੋ। ਬਾਕੀ ਔਲ ਕਰਦੇ ਇੱਥੇ ਕੋਈ ਮੁੜ ਕੇ ਵੀਰ ਆਵੇ ਸਾਈ ਪਾ ਕੇ ਸਾਨੂੰ ਮੁੜ ਕੇ ਕਵੇ ਵੀ ਯਾਰ ਨਹੀਂ ਤੈਨੂੰ ਦੱਸਿਆ ਨਹੀਂ, ਆਪਾਂ ਦੱਸਿਆ।
ਅੱਛਾ, ਠੀਕ ਹੈ ਜੀ,
ਔਲ ਕਰਦੀ ਜੇ, ਮੁੜ ਕੇ ਨਾ ਸਾਨੂੰ ਕੋਈ ਕਵੇ, ਔਲ ਮਾੜੀ ਜੀ ਕਰਦੀ ਆ।
ਠੀਕ ਹੈ।
ਬਾਕੀ ਉਹ ਭਾਜੀ ਪਤਾ ਗੱਲ, ਜਿਹੜਾ ਵੀਰ ਸਿਆਣਾ ਉਹਨਾਂ ਨੂੰ ਪਤਾ ਪਹਿਲਾਂ ਨਾ ਕਰਦੀਆਂ ਵੀ ਆ।
ਬਾਕੀ ਉਹ ਤੇ ਚਲੋ 2-4 ਦਿਨਾਂ ਤੱਕ ਸੈੱਟ ਹੋ ਜਾਊਗੀ। ਪਹਿਲਾਂ ਤੇ ਥੋੜਾ ਪਤਾ ਕਰਦੀਆਂ ਹੀ ਆ।
ਹਾਂ, ਕਰਦੀਆਂ ਵੀ ਆ। ਹਾਂਜੀ, ਬਾਕੀ ਜਿਉਂ ਜਿਉਂ ਦੀ ਚਵਾਈਆਂ ਹੁੰਦੀਆਂ ਠੰਡੀ ਹੋਈ ਜਾਊਗੀ।
ਹਾਂਜੀ ਹਾਂਜੀ। ਠੀਕ।
ਲੱਤ ਨਹੀਂ ਮਾਰਦੀ, ਮਾੜੀ ਜਿਹੀ ਪਰੇ ਹੋ ਜਾਂਦੀ ਤਬਕ ਕੇ, ਅੱਗੇ ਪਿੱਛੇ ਜਿਹੀ ਹੁੰਦੀ ਬਸ, ਅੱਗੇ ਪਿੱਛੇ ਜੀ।
ਹਾਂਜੀ। ਅੱਗੇ ਪਿੱਛੇ ਜਿਸ ਤਰ੍ਹਾਂ ਕਈ ਵਾਰੀ। ਠੀਕ ਹੈ।
ਹਾਂਜੀ
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਹੀ ਦੁੱਧ?
ਭਾਜੀ, ਇਹਦੇ ਕੋਲ ਦੁੱਧ ਹੈਗਾ ਏ 12 ਕਿਲੋ, ਪਰ 11 ਕਿਲੋਆਂ ਦੀ ਦੇਣੀ ਆ।
ਅੱਛਾ। ਅੱਛਾ।
ਦੁੱਧ 12 ਦਾ ਭਾਵੇਂ 13 ਹੋਵੇ, ਪਰ ਦੇਣੀ 11 ਜੇ। ਇੱਧਰ ਉਹ ਠੰਡੀ ਗੱਡੀ ਖਾਣ ਵਿਖਾਓ ਕਿੱਦਾਂ
ਠੀਕ ਹੈ।
ਵੱਛੀ ਜਿਹਦੇ ਮਗਰ।
ਅੱਛਾ, ਇਹਦੇ ਮਗਰ ਵੱਛੀ ਆ।
ਇਹਨੂੰ ਹਫਤਾ ਹੋ ਗਿਆ ਭਾਜੀ।
ਠੀਕ ਹੈ, ਲਿਆ ਤੋਰੋ। ਉਤਰ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ 14 ਕਿਲੋ ਚਵਾਊਗੀ ਫਿਰ, 14 ਕਿਲੋ ਦੁੱਧ ਚਵਾਊਗੀ।
ਅੱਛਾ।
ਚੋਣ ਬੜੀ
ਬਾਕੀ ਅੱਜ ਜਿਹੜਾ ਤਾਜ਼ਾ ਇੱਥੇ ਫਰਸ਼ ਪਿਆ ਵਾ, ਉਹਦੇ ਕਰਕੇ ਆਪਾਂ ਜਿਹੜਾ ਵਾ ਬਾਹਰ ਨਹੀਂ ਕੱਢਣ ਦੇ, ਅੱਜ ਇੱਥੇ ਤੋਰ ਕੇ ਦਿਖਾਉਂਦੇ। ਹੋਰ ਵਿੱਕੀ ਭਾਈ, ਕੀ ਹਾਲ ਚਾਲ ਜੇ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਠੀਕ ਠਾਕ ਜੇ?
ਠੀਕ ਠਾਕ ਭਾਈ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਵੀਰ ਜੀ ਫਿਰ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਭਾਈ। ਵੈੜ ਤੇ ਭਾਵੇਂ 28 29 ਦੀ ਵੇਚ ਦਈਏ।
ਅੱਛਾ।
ਅੱਜ ਤੁਸੀਂ ਬੜੇ ਦਿਨਾਂ ਬਾਅਦ ਆਏ ਜੀ।
ਠੀਕ ਹੈ।
ਨਿੱਕੇ ਨਿੱਕੇ ਮੁੱਲ ਕਰਨੇ ਕਿਉਂਕਿ ਭਾਜੀ ਡੰਗਰ ਆਪਾਂ ਨਾ ਹੌਸਲੇ ਨਾਲ ਲੱਭੇ, ਕੋਈ ਕਾਹਲੀ ਨਹੀਂ ਕੀਤੀ ਵੀ ਲਿਆ ਕੇ ਦਾ ਉਹਦਾ ਵੀਡੀਓ ਪਾ ਦਈਏ।
ਅੱਛਾ। ਠੀਕ ਹੈ।
ਹੌਸਲੇ ਨਾਲ ਲੱਭੇ, ਭਾਅ ਨਾਲ ਲਈਆਂ, ਭਾਅ ਨਾਲ ਦੇ ਦੇਣੀਆਂ।
ਠੀਕ ਹੈ।
ਵੈੜ 28 29 ਹਜ਼ਾਰ ਦੀ ਆ, ਪਰ ਭਾਜੀ ਇਹ ਦੇਣੀ ਆ 25,000 ਦੀ, ਵਿੱਚੋਂ 500 ਹੋਰ ਛੱਡ ਦਾਂਗੇ, 24.5 ਦੇਵਾਂਗੇ।
ਅੱਛਾ। 25,000 ਦੀ। ਤੇ ਦੁੱਧ 10 ਲੀਟਰ ਚਵਾ ਦੋਗੇ ਹੁਣ ਘਰੋਂ?
ਦੁੱਧ ਭਾਜੀ 11 ਹੈ, 11 ਲੀਟਰ ਆ ਦੁੱਧ, 11 ਲੀਟਰ ਆ ਦੁੱਧ, 11 ਲੀਟਰ ਚਵਾ ਕੇ ਦੇਵਾਂਗੇ ਠੰਡਾ ਕਰਕੇ।
ਅੱਛਾ, 11 ਲੀਟਰ ਚਵਾ ਕੇ ਦੋਗੇ। ਠੀਕ ਹੈ ਜੀ।
ਹਾਂਜੀ, ਆਹ ਠੰਡੀ ਬੜੀ
ਤੇ ਉਤਰਾਂ ਇਹ ਵੀ ਠੰਡੀ ਧੀਰੀ ਆ ਜਿਹੜੀ। ਹੁਣ ਜਿਹੜੀ ਇੱਕ ਹੋਰ ਤੁਹਾਨੂੰ ਦਿਖਾਉਣੀ ਹੈ ਸੂਈ ਸਵਾਈ, ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਹਾਂ, ਦੇਖ ਸਕਦੇ ਜੀ। ਤੇ ਸਿੰਗ ਨਿੱਕੇ ਨਿੱਕੇ ਇਹਦੇ ਵੀ ਹੈਗੇ ਆ।
ਮਹਿੰਗੇ ਹੈਗੇ ਭਾਜੀ।
ਦੱਸੀਏ ਵੀਰ ਜੀ ਇਹਦੇ ਬਾਰੇ ਵੀ ਆਪਾਂ।
ਇਹ ਵੀ ਭਾਜੀ ਪਹਿਲਾਂ ਨਹੀਂ ਆ।
ਅੱਛਾ।
ਇਹਦੇ ਮਾਰ ਵੱਛੀ ਵਿਖਾਓ ਕਿਹੋ ਜੀ ਆ।
ਅੱਛਾ।
ਆਹ ਵੱਛੀ ਵੇਖੋ, ਗੁਲਾਬੀ ਨਾਸਾਂ ਵਾਲੀ ਹੈ।
ਸੋਹਣੀ ਵੱਛੀ ਆ ਜਿਹੜੀ ਇਹਦੇ ਮਗਰ ਵੀ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਭਾਜੀ ਤਾਜੀ ਇਹ ਵੀ ਅੱਜ 4 ਕੁ ਦਿਨ ਹੋ ਗਏ ਇਹਨੂੰ।
ਅੱਛਾ, 4 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਇਹਦੇ ਕੋਲ ਭਾਜੀ ਬਹੁਤਾ ਭਾਵੇਂ ਜਿਹੜਾ ਨੂੰ 14 ਕਿਲੋ ਕਹਿ ਦਈਏ, ਚੋਣ ਭਾਜੀ ਬੜੀ, ਥਣ ਵੇਖੋ ਕਿਹੋ ਜਿਹਾ ਲੱਗਾ।
ਥਣ ਚੰਗਾ ਲੱਗਾ ਇਹਦੇ ਕੋਲ ਹਨਾ।
ਮੈਂ ਨਾ ਭਾਜੀ ਜਿੱਡੀ ਕਰਤੂਤ ਦੀ ਮਾਲਕ ਹੈ ਨਾ ਇਹ ਭਾਜੀ ਵੈੜ, ਕਿਸੇ ਨੇ ਭਾਜੀ ਦਾ ਗੁਣ ਨਹੀਂ ਪਾਇਆ ਵੈੜ ਦਾ।
ਹਾਂਜੀ। ਅੱਛਾ।
ਮੈਂ ਨਾ ਭਾਜੀ ਬਹੁਤਾ ਹੀ ਗੋਇਆ ਜਿੱਥੋਂ ਲੈਂਦੀ ਦੇ। ਇਹਦੇ ਨਾਲ ਥਣ ਜੇ ਥੋੜੇ ਜਿਹੇ ਠੰਡੇ ਕਰਕੇ ਨਾ ਫੁੱਟੇ ਆ, ਉਹਦੇ ਕਰਕੇ ਭਾਜੀ ਥੋੜਾ ਜਿਹਾ ਵੀ ਨਾ ਕਰਦੀ ਮਾੜਾ ਮੋਟਾ।
ਅੱਛਾ। ਅੱਛਾ। ਅੱਛਾ।
ਮੰਨ ਲਓ ਥੱਲੇ ਰੱਖ ਕੇ ਬਾਲਟੀ ਚੋਣੀ ਆ, ਜਦੋਂ ਵੱਛੀ ਚੜਦੀ ਨਾ, ਵੱਛੀ ਤੋਂ ਮਾੜੀ ਜਿਹੀ ਕਰਦੀ ਆ, ਵੱਛੀ ਮੂੰਹ ਜਾਂ ਪਾਉਂਦੀ ਭਾਜੀ ਦੁਖਦਾ ਥਣ ਦਾ, ਤੇ ਉਹ ਆਪਾਂ ਵਿਖਾ ਦਿੰਨੇ ਮੰਗਾ ਪਾ ਕੇ ਹੁਣ।
ਅੱਛਾ। ਅੱਛਾ। ਥਣ ਫੁੱਟੇ ਆ ਜਿਹੜੇ ਇਹਦੇ ਹਨਾ।
ਹਾਂ, ਥਣ ਮਾੜਾ ਜਿਹਾ ਫੁੱਟੇ ਆ, ਬਾਕੀ ਚਵਾਈ ਚੂਈ ਬੜੀ ਭਾਜੀ ਆ।
ਅੱਛਾ।
ਹਾਂਜੀ, ਥਣ ਥੋੜੇ ਫੁੱਟੇ ਆ, ਤੁਹਾਨੂੰ ਪਤਾ ਫੁੱਟ ਹੀ ਜਾਂਦੇ ਠੰਡ ਨਾਲ।
ਇਹ ਵੀ ਚੋਣ ਲੱਗਿਆ ਥੋੜਾ ਜਿਹਾ ਕਰਦੀ ਹੈ ਕਹਿੰਦੇ, ਹੁਣੇ ਦਿਖਾ ਦਿੰਦੇ ਆਪਾਂ ਚੰਗੀ ਤਰ੍ਹਾਂ ਲਾਗੇ ਤੋਂ।
ਹਾਂਜੀ, ਉਹ ਭਾਜੀ ਥੋੜੇ ਜਿਹੇ ਨਾ ਫੁੱਟ ਗਏ ਥਣ ਠੰਡ ਨਾਲ।
ਉਹ ਦੇਖ ਸਕਦੇ ਜੀ, ਉਹ ਥਣ ਵੀ ਚੰਗੀ ਤਰ੍ਹਾਂ ਦੇਖ ਸਕਦੇ ਜਿਹੜੇ।
ਹਾਂਜੀ,
ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ ਹਨਾ।
ਬਾਕੀ ਸਮਝਣਾ ਭਾਜੀ ਖੜੇ, ਬਾਕੀ ਵਿਖਾਵੇ ਵਾਲਾ ਦੁੱਧ ਇਸ ਲਈ 13 14 ਜੀ, ਪਰ ਠੰਡਾ ਕਰਕੇ 12 ਲੀਟਰ ਹੋਊਗਾ, 12 ਲੀਟਰ ਹੋਊਗਾ।
ਅੱਛਾ। ਅੱਛਾ।
ਵੱਛੀ ਥੋੜੀ ਮੰਨ ਲਓ ਧੱਕ ਥੋੜੀ ਜਿਹੀ ਗਾਂ ਆ, ਸਾਰਾ ਹੀ ਭਾਜੀ ਦੁੱਧ ਹੈ ਜਿੰਨਾ ਵੀ ਹੈਗਾ ਏ।
ਅੱਛਾ। ਠੀਕ ਹੈ। ਬਾਕੀ ਆਹ ਦੇਖ ਸਕਦੇ ਪੂਰਾ ਫਸਵਾ ਹਵਾਨਾ ਜਿਹੜਾ ਗਾਂ ਨੂੰ।
ਚੋਣ ਚਾਣ ਇਹੋ ਜਿਹੀ ਲੱਗੀ ਆ ਵੀ ਮੰਨਣਾ ਭਾਜੀ ਮਈਆਂ ਵਰਗੇ ਥਾਂ ਮਈਆਂ ਨੂੰ ਕੱਟ ਗਈ ਇਹਦੇ।
ਠੀਕ ਹੈ। ਬਾਕੀ ਇਹ ਕਿ ਥਣ ਸੈੱਟ ਹੋ ਗਏ ਤੇ ਪੂਰਾ ਇਹਨੇ ਪੂਰੀ ਸੈੱਟ ਹੋ ਜਾਣਾ ਵਾ।
ਠੰਡ 'ਚ ਅਕਸਰ ਗਾਵਾਂ ਦੇ ਜਿਹੜੇ ਥਣ ਫੁੱਟ ਜਾਂਦੇ ਆ, ਮੱਝਾਂ ਦੇ ਵੀ ਕਈ ਵਾਰੀ ਫੁੱਟ ਜਾਂਦੇ ਆ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਸਾਫ਼ ਆ।
ਆ ਲਓ ਫਿਰ।
ਲੈ ਜਾ ਵੀਰ ਜੀ। ਕਿੰਨਾ ਰੱਖਿਆ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਭਾਜੀ ਜਿਹੋ ਜਿਹਾ ਥਣ ਲੱਗਾ ਭਾਵੇਂ 40 ਕਰ ਲਈਏ।
ਅੱਛਾ।
ਪਰ ਭਾਜੀ ਇਹਦਾ ਨਾ ਆਪਾਂ 32,000 ਚ ਮਾਣ ਤਾਣ ਕਰ ਦਾਂਗੇ।
ਕਿੰਨਾ?
ਚਾਰ ਹੀ ਕਰ ਦਈਏ, 28 ਦੀ ਦੇ ਦਈਏ।
ਅੱਛਾ, 28,000 ਦੀ ਇਹ ਵੀ ਦੇ ਦੇਣੀ ਆ।
28 ਦੇ ਦਈਏ, ਹੋਰ ਭਾਜੀ ਦੋ ਕਰ ਦਈਏ।
ਅੱਛਾ।
26,000 ਦੀ ਦੇ ਦਾਂਗੇ।
26,000 ਦੀ।
ਹਾਂਜੀ।
ਤੇ ਦੁੱਧ 12 ਲੀਟਰ ਚਵਾ ਕੇ ਦੋਗੇ ਘਰੋਂ?
ਮੈਂ ਨਾ ਭਾਜੀ ਪੂਰਾ ਖੁੱਲਾ ਡੁੱਲਾ ਚਵਾ ਕੇ ਦਵਾਂਗੇ, ਬਰਾਬਰ ਹੀ ਦੇ ਦਾਂਗੇ ਭਾਜੀ, ਭਾਵੇਂ ਕੋਈ ਆਹ ਲੈ ਜੇ ਭਾਵੇਂ ਆਹ ਲੈ ਜੇ।
ਅੱਛਾ, 25 ਦੀ ਭਾਵੇਂ ਕੋਈ ਉਹ ਲੈ ਜੇ।
ਪੰਜੀ ਦੀ ਭਾਵੇਂ ਕੋਈ ਆਹ ਲੈ ਜੇ ਭਾਵੇਂ ਆਹ ਲੈ ਜੇ।
ਅੱਛਾ, ਠੀਕ ਠੀਕ ਆ।
ਆਹੋ, 24 24,000 ਦੀਆਂ ਦੇ ਦਾਂਗੇ, ਜਾਓ। ਜਾਓ, ਦੇ ਦਾਂਗੇ ਅੱਜ।
ਅੱਜ ਬੜੇ ਮਾਨ ਕਰੀ ਜਾਂਦੇ ਜੇ।
ਮੈਂ ਨਾ ਭਾਜੀ ਕੋਈ ਗੱਲ ਹੀ ਨਹੀਂ ਜਿਹੜਾ।
ਅੱਜ ਤਾਂ ਸਾਨੂੰ ਇਹ ਖਰਚਾ ਕਰਤਾ, ਤੁਸੀਂ ਵੀ ਮੁੱਲ ਚੁੱਕ ਦੋਗੇ।
ਉਹ ਨਹੀਂ ਨਹੀਂ ਭਾਜੀ, ਪਹਾੜਾਂ ਮੇਰੀਆਂ ਪਹਾੜਾਂ ਦਿੰਦੇ।
ਠੀਕ ਆ,
ਬਾਕੀ ਭਾਜੀ ਵੰਗਾ ਮਾੜਾ ਲਾ ਕੇ ਵਿਖਾ ਦਈਏ।
ਚਲੋ ਦਿਖਾ ਦਿਓ ਫਿਰ, ਦਿਖਾ ਦਿਓ ਇੱਕ ਵਾਰੀ, ਪਤਾ ਲੱਗ ਜੂਗਾ।
ਆਹੋ। ਹਾਂ।
ਆਹ ਵੱਛੀ ਜਿਹੜੀ ਥੱਲੇ ਛੱਡਤੀ ਆ, ਇਸ ਤਰ੍ਹਾਂ ਜਿਹੜੀ ਰੱਸੀ ਪਾਉਣੀ ਇਹਨਾਂ ਥੋੜਾ ਬਹੁਤਾ, ਇਸ ਤਰ੍ਹਾਂ ਜਦੋਂ ਥਣ ਇਹਦਾ ਦੁਖਦਾ ਉਦੋਂ ਇਸ ਤਰ੍ਹਾਂ ਜਿਹੜਾ ਕਰਦੀ ਹੈ।
ਭਾਜੀ ਥਣ ਜੇ ਦੁਖਦਾ ਹੁਣ ਕਰਦੀ ਆ, ਬਾਕੀ ਬੱਚਾ ਬੰਨ ਕੇ ਵਿਖਾਉਂਦੇ ਆ ਭਾਜੀ। ਉਸ ਤਰ੍ਹਾਂ ਨਹੀਂ ਕੱਖ ਵੀ ਆਂਦੀ, ਵੇਖ ਲਓ ਹੁਣ।
ਅੱਛਾ।
ਉਹ ਜਦੋਂ ਬੂਹ ਚ ਪਾਉਂਦੀ ਨਾ ਭਾਜੀ, ਤੁਹਾਨੂੰ ਪਤਾ ਆਪਣੇ ਕਿਤੇ ਚੀਜ਼ ਵੱਜੀ ਹੋਵੇ ਕੋਈ ਤੇ ਫਿਰ ਵੀ।
ਹਾਂਜੀ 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 ਹਾਂਜੀ, ਉੱਧਰਲਾ ਵੀ ਥੋੜਾ, ਉੱਧਰਲਾ ਥੋੜਾ ਜ਼ਿਆਦਾ ਨਾ ਦੇਖ ਸਕਦੇ ਜੀ।
ਆਹ ਵੇਖੋ ਪਾਟਾ ਥਣ ਥੋੜਾ ਥੋੜਾ।
ਇਸ ਤਰ੍ਹਾਂ ਜਿਹੜੀ ਔਲ ਕਰਦੀ ਜਿਹੜੀ ਇੰਨੀ ਕੁ।
ਲੈ ਆਏ ਭਾਜੀ, ਬਹੁਤਾ ਹੀ ਪਾਟ ਗਿਆ ਥਣ।
ਉੱਧਰਲਾ ਜ਼ਿਆਦਾ ਥੋੜਾ ਜਿਹਾ,
ਇਹ ਦੇਖੋ। ਬਸ ਭਾਜੀ ਇੰਨਾ ਕਰਨਾ।
ਇੰਨਾ ਕੁ ਜਿਹੜਾ ਇਹ ਕਰਦੇ।
ਚੋਣ ਵੇਖੋ ਕਿਹੋ ਜਿਹੀ ਗਾਂ। ਦੱਸਿਆ ਭਾਜੀ ਚੰਗਾ ਹੁੰਦਾ, ਮੁੜ ਕੇ ਪਤਾ ਗੱਲ ਆ, ਕੋਈ ਇੱਥੇ ਆਵੇ ਮੁੜ ਕੇ ਸਾਨੂੰ ਕਵੇ।
ਹਾਂਜੀ ਹਾਂਜੀ,
ਬਾਕੀ ਬਾਲਟੀ 'ਚ ਚੋਣੀ ਆ, ਇਹ ਨਹੀਂ ਲੀਟਰ 'ਚ ਚੋਣੀ ਆ।
ਠੀਕ ਹੈ।
ਚੋਣੀ ਬਾਲਟੀ 'ਚ ਭਾਜੀ, ਅਸੀਂ ਤੇ ਕਿਸੇ ਨੂੰ ਰੋਟੀ ਖਾਧੀ ਵੀ ਦੱਸ ਦਿੰਦੇ ਵੀ ਕਿੱਦਾਂ ਖਾਧੀ ਆ।
ਅੱਛਾ ਅੱਛਾ, ਠੀਕ ਹੈ।
ਆਹੋ, ਕਾਹਦੇ ਨਾਲ ਖਾਧੀ ਆ। ਇਹੋ ਜਿਹੀ ਨੀ ਕੋਈ ਗੱਲ ਹੈਗੀ ਭਾਜੀ, ਦੱਸਿਆ ਜਿਹੜਾ ਨਾ ਉਹ ਚੰਗਾ ਹੁੰਦਾ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਚੰਗਾ ਤਾਂ ਦੂਰ ਜੀ।